ਹੁਣ ਮੇਰੀ ਕੋਈ ਸੁਣਦਾ ਹੋਵੇ, ਫਰਿਆਦ ਸੁਣ ਲਵੇ। ਮੈਂ ਗਰੀਬ ਬੰਦਾ, ਮੇਰੀ ਕੋਈ ਰਜੋਈ ਨਹੀਂ ਜੀ। ਜੇ ਕੋਈ ਸੁਣਦਾ ਗਿਣਦਾ ਹੋਵੇ ਤੇ ਮੇਰੀ ਮੇਰੇ ਬੱਚਿਆਂ ਨੂੰ ਉਠਾ ਦੇਵੇ, ਮੇਰੇ ਬੱਚੇ ਨੂੰ, ਤੇ ਬੜਾ ਮੈਂ ਧੰਨਵਾਦ ਹੋਊਂਗਾ ਦਾਨੀ ਸੱਜਣਾਂ ਦਾ, ਕਰਮਾਂ ਵਾਲਿਆਂ ਦਾ। ਮਿਹਰ ਕਰ ਦਿਓ ਇੰਨੀ ਕੁ ਬੱਚੇ ਤੇ। ਅਸੀਂ ਤਿੰਨੇ ਪਰਿਵਾਰ ਦੇ ਜੀ, ਦੋ ਅਸੀਂ ਮੰਜੇ ਤੇ ਪੈ ਗਏ ਹਾਂ ਤੇ ਹੁਣ ਸਾਡੀ ਕੋਈ ਵਾਹ ਨਹੀਂ ਗੀ। ਜੇ ਕੋਈ ਸੁਣਦਾ ਗਿਣਦਾ ਹੋਵੇ ਦਾਨੀ ਸੱਜਣ ਤੇ ਮਿਹਰ ਕਰਕੇ ਮੇਰੇ ਬੱਚੇ ਨੂੰ ਉਠਾ ਦੇਵੇ। ਤੇ ਬੇਨਤੀ ਹੈ, ਸੱਚੇ ਪਾਤਸ਼ਾਹ ਕੁੱਲ ਦਾ ਭਲਾ ਕਰੀਂ ਤੇ ਮੇਰਾ ਕਰੀਂ ਦਾਤਿਆ, ਕਿਸੇ ਨੂੰ ਇਹੋ ਜਿਹੀ ਮੁਸੀਬਤ ਨਾ ਪਾਈ। ਬਹੁਤ ਔਖੇ ਹਾਂ ਅਸੀਂ, ਜਿਹੜਾ ਮੰਗ ਤੰਗ ਕੇ ਵੀ ਲਾ ਚੁੱਕੇ ਹਾਂ। ਹੁਣ ਸਾਡੇ ਕੋਲ ਕੋਈ ਚੀਜ਼ ਨਹੀਂ ਗੀ ਹੈਗੀ ਜੀ, ਤੇ ਮਿਹਰ ਕਰਿਆ ਜੇ। ਬਹੁਤ ਔਖੇ ਹਾਂ ਅਸੀਂ ਹੁਣ, ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ। ਤੇ ਜਿਹੜਾ ਕੋਈ ਸੁ- ਦਾਨੀ ਸੱਜਣ ਸੁਣਦਾ, ਕੋਈ ਮਿਹਰ ਕਰਕੇ ਸੱਚੇ ਪਾਤਸ਼ਾਹ ਤੇ ਕਿਰਪਾ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਮਾਤਾ ਜੀ ਦੇ ਘਰੇ ਪਹੁੰਚੇ ਹਾਂ ਜੀ। ਇਹ ਮਾਤਾ ਜੀ ਸਾਨੂੰ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਮਿਲੇ ਸੀਗੇ। ਇਹ ਮਾਤਾ ਦਾ ਪੁੱਤ ਦਾਖਲ ਆ ਉੱਥੇ, ਕੋਠੇ ਡ- ਜਿੱਡਾ ਜਵਾਨ ਆ ਮਾਤਾ ਦਾ ਪੁੱਤ ਆ, ਜਿਹੜੇ ਦਾ ਐਕਸੀਡੈਂਟ ਹੋ ਗਿਆ ਸੀ ਤੇ ਉਹਦੀ ਢੂਈ 'ਚ ਸੱਟ ਵੱਜ ਗਈ ਆ, ਜਿਹਦੇ ਕਰਕੇ ਉਹਦਾ ਸਾਰਾ ਹੇਠਾਂ ਵਾਲਾ ਹਿੱਸਾ ਖੜ ਗਿਆ। ਬਹੁਤ ਜ਼ਿਆਦਾ ਮੰਦੀ ਹਾਲਤ ਆ ਵੀਰ ਦੀ। ਤੇ ਮਾਤਾ ਨੇ ਸਾਡੇ ਕੋਲ ਫਰਿਆਦ ਕੀਤੀ ਸੀ ਵੀ ਪੁੱਤ ਸਾਡੀ ਕੋਈ ਮਦਦ ਕਰ ਦਿਓ, ਤੇ ਅਸੀਂ ਇਹੀ ਫਰਿਆਦ ਤੁਹਾਡੇ ਸਾਰੀ ਸੰਗਤ ਤੱਕ ਲੈ ਕੇ ਆਏ ਆ। ਸਾਡੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਮਾਤਾ ਦੀ ਸਾਰੀ ਗੱਲਬਾਤ ਸੁਣੀਏ ਤੇ ਕੋਸ਼ਿਸ਼ ਕਰੀਏ ਵੀ ਆਪਾਂ ਜਿੰਨੀ ਵੀ ਆਪ- ਆਪਦੇ ਵੱਲੋਂ ਤਿਲ ਫੁੱਲ ਸੇਵਾ ਆਪਾਂ ਇਸ ਪਰਿਵਾਰ ਤੱਕ ਪਹੁੰਚਾ ਸਕਦੇ ਹਾਂ, ਕੋਸ਼ਿਸ਼ ਕਰੀਏ ਵੀ ਆਪਾਂ ਮਾਤਾ ਦੇ ਪੁੱਤ ਨੂੰ ਠੀਕ ਕਰਵਾ ਦਈਏ।
ਠਾਉਣਾ ਮੰਜੇ ਤੋਂ ਬੱਚਿਓ।
ਮਾਤਾ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ MAHINDER KAUR।
ਕਿਹੜਾ ਪਿੰਡ ਆ ਇਹ?
ਸਦਰਕੋਟ।
ਸਦਰਕੋਟ।
ਹਾਂ, ਸਦਰਕੋਟ।
ਜ਼ਿਲ੍ਹਾ ਕਿਹੜਾ ਪੈਂਦਾ ਤੁਹਾਨੂੰ?
ਮੋਗਾ ਖਰੇ।
ਮੋਗਾ।
ਮੋਗਾ।
ਤੇ ਕੀ ਗੱਲ ਹੋਈ ਸੀਗੀ ਵੀਰ ਨੂੰ?
ਵੀਰ ਨੂੰ ਗੱਲ ਪੁੱਤ ਐਕਸੀਡੈਂਟ ਹੋ ਗਿਆ ਉਹਦਾ।
ਅੱਛਾ ਜੀ।
ਹਾਂ, ਉਹਦਾ ਐਕਸੀਡੈਂਟ ਹੋ ਗਿਆ ਤੇ ਉਦੋਂ ਬੱਚ ਲੱਤਾਂ ਲੱਕ ਲੱਤਾਂ ਸਾਰੇ ਥੱਲੇ ਆ ਗਈਆਂ।
ਸਾਰਾ ਹੇਠਾਂ ਵਾਲਾ ਹਿੱਸਾ ਸਾਰਾ ਹੀ ਖੜ ਗਿਆ?
ਹਾਂ, ਸਾਰਾ ਹੀ ਖੜ ਗਿਆ ਹਾਂ।
ਤੇ ਕੋਈ ਐਕਸੀਡੈਂਟ ਵਾਲਾ ਨੇ ਕੋਈ ਨਹੀਂ ਮਦਦ ਕੀਤੀ ਤੁਹਾਡੀ?
ਨਹੀਂ ਨਹੀਂ, ਕੋਈ ਨਹੀਂ ਕੀਤੀ ਕਿਸੇ ਨੇ ਪੁੱਤ। ਪਿੰਡ ਚੋਂ ਮੰਗ ਕੇ ਅਸੀਂ ਨੱਬੇ ਹਜ਼ਾਰ ਲਾਤਾ, ਕਿਸੇ ਨੇ ਬਾਂਹ ਫੜੀ ਅਜੇ ਤੱਕ। ਉੱਥੇ ਤੁਸੀਂ ਮੈਨੂੰ ਟੱਕਰੇ, ਮੈਂ ਤੁਹਾਡੇ ਅੱਗੇ ਵਰਜੋਈ ਕੀਤੀ, ਪੁੱਤ ਮੈਨੂੰ ਆ ਮੇਰਾ ਬੱਚਾ ਠਾਓ ਰਲ ਮਿਲ ਕੇ।
ਤੇ ਪਰਿਵਾਰ 'ਚ ਤੁਹਾਡੇ ਹੁਣ ਤੁਸੀਂ ਤਿੰਨੇ ਜੀ ਹੋ?
ਅਸੀਂ ਤਿੰਨੇ ਜੀ ਆ ਪਰਿਵਾਰ ਤੋਂ। ਦੂਜੇ ਮੁੰਡੇ ਦੋ ਵਿਆਹੇ ਆ ਵੱਖਰੇ, ਅਗਲੇ ਅੱਡੋ ਅੱਡ।
ਅੱਛਾ।
ਹਾਂ।
ਤੇ ਬਾਪੂ ਜੀ ਨੂੰ ਕੀ ਸਮੱਸਿਆ, ਬਾਪੂ ਨੂੰ ਕੀ ਪ੍ਰੋਬਲਮ ਕੀ?
ਬਾਪ
ਬਾਪੂ ਜੀ, ਤੁਹਾਨੂੰ ਕੀ ਗੱਲ ਆ?
ਸਾਡੇ ਜੀ ਮੈਂ ਨਾ ਰੋਟੀ ਲੈ ਕੇ ਚੱਲਿਆ ਸੀ ਮੁੰਡੇ ਦੀ
ਉਹ ਵੱਡੇ ਮੁੰਡੇ ਦੀ ਰੋਟੀ ਲੈ ਕੇ
ਅੱਛਾ ਜੀ।
ਅਤੇ ਮੇਰਾ ਐਕਸੀਡੈਂਟ ਹੋ ਗਿਆ ਅਤੇ ਮੇਰਾ ਨਾ ਚੂਕਣਾ ਟੁੱਟ ਗਿਆ।
ਗਿਆ ਥੈਲੋ।
ਅੱਛਾ, ਤੁਹਾਡਾ ਵੀ ਐਕਸੀਡੈਂਟ ਹੋ ਗਿਆ ਸੀ।
ਹਾਂਜੀ, ਚੂਕਣਾ ਟੁੱਟ ਗਿਆ ਅਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਮੈਨੂੰ ਦਾਖਲ ਕਰਤਾ ਜੀਰੇ।
ਅੱਛਾ ਜੀ।
ਉਹ ਮੇਰੀਆਂ ਚਾਰ ਕੁੜੀਆਂ, ਉਹਨਾਂ ਰਲ ਮਿਲ ਕੇ ਵਿਚਾਰੀਆਂ ਨੇ ਪੈਸਾ ਧੇਲਾ ਲਾਇਆ,
ਤੇ ਪੰਜ ਪੰਜ ਹਜ਼ਾਰ ਰੁਪਇਆ
ਅੱਛਾ ਅੱਛਾ।
ਲਾ ਕੇ ਅਤੇ ਮੇਰਾ ਚਲੋ ਅਜੇ ਠੀਕ ਆ, ਚੂਕਣਾ ਹੋ ਗਿਆ, ਆਪਰੇਸ਼ਨ ਕਰਤਾ।
ਮੁੰਡੇ
ਅੱਛਾ ਅੱਛਾ।
ਉਸ ਤੋਂ ਬਾਅਦ ਦੇ ਵਿੱਚ ਟਾਂਕੇ, ਹਾਂਜੀ, ਅਸੀਂ ਵੀ
ਤੁਹਾਨੂੰ ਤੁਸੀਂ ਵੀ ਹਜੇ ਬਿਮਾਰ ਪਏ ਆ ਤੁਸੀਂ ਵੀ ਘਰ 'ਚ?
ਉਹ ਤਾਂ ਪੁੱਤ ਟਾਂਕੇ ਕਢਾਉਣੇ ਆਏ।
ਮੰਜੇ 'ਤੇ ਪਏ, ਟਾਂਕੇ ਕਢਾਉਣੇ ਸੀ ਅਤੇ ਮੁੰਡੇ ਦਾ ਆਹ ਕੰਮ ਬਣ ਗਿਆ।
ਠੀਕ ਹੈ। ਅੱਛਾ।
ਫਿਰ ਮੈਂ ਸੋਚਿਆ ਵੀ ਚੱਲ ਮੁੰਡੇ ਨੂੰ
ਹੁਣ ਘਰ ਦਾ ਗੁਜ਼ਾਰਾ ਤੁਹਾਡਾ ਕਿਵੇਂ ਚੱਲਦਾ?
ਗੁਜ਼ਾਰਾ ਭਾਈ ਐਂ ਹੀ ਆ, ਹੁਣ ਕੀ ਕਰੀਏ, ਅਸੀਂ ਕਾਹੇ ਜੋਗੇ ਨਹੀਂ ਗੇ।
ਉਸ ਕਾਹੇ ਜੋਗੇ ਨਹੀਂ ਪੁੱਤ।
ਅੱਛਾ।
ਉਹ ਹੀ ਮੁੰਡਾ ਸੀ, ਚੱਲ ਬੱਕਰੀਆਂ ਪੰਜ ਸੱਤ ਹੈਗੀਆਂ ਸੀ, ਲੈ ਜਾਂਦਾ ਸੀ।
ਅੱਛਾ, ਬੱਕਰੀਆਂ ਚਾਰਦਾ ਸੀ ਉਹ।
ਹਾਂਜੀ, ਅਤੇ ਟਾਈਮ ਪਾਸ ਹੋ ਜਾਂਦਾ ਸੀ। ਹੁਣ ਸਾਡੇ ਕੋਲ ਨਾ ਮੈਂ ਦਿਹਾੜੀ ਜਾਣ ਜੋਗਾ ਅਤੇ ਕੋਈ ਸਾਡੇ ਕੋਲ ਰੁਪਈਆ ਨਹੀਂ ਹੁਣ ਹੈਗਾ ਇਸ ਮੌਕੇ, ਅਤੇ ਕਿਰਪਾ ਕਰੋ ਤਾਂ ਅਜੇ ਮੁੰਡੇ 'ਤੇ ਨਹੀਂ ਪਤਾ ਵੀ ਕਿੰਨੇ ਪੈਸੇ ਲੱਗਣਗੇ।
ਮਹਾਰਾਜ।
ਅੱਛਾ।
ਹੂੰ।
ਸੰਗਤ ਜੀ, ਆਪਾਂ ਸਾਰੇ ਘਰ ਦੇ ਹਾਲਾਤ ਇਹਨਾਂ ਦੇ ਸੁਣੇ ਆ ਵੀ ਬਾਪੂ ਜੀ ਆਂਦੇ, ਕਹਿੰਦੇ ਵੀ ਇਹਨਾਂ ਦਾ ਵੀ ਪਹਿਲਾਂ ਐਕਸੀਡੈਂਟ ਹੋ ਗਿਆ ਸੀ, ਮੁੰਡੇ ਤੋਂ ਪਹਿਲਾਂ ਇਹਨਾਂ ਦਾ ਐਕਸੀਡੈਂਟ ਹੋਇਆ ਸੀ, ਇਹਨਾਂ ਦਾ ਵੀ ਚੂਲਾ ਨਵਾਂ ਪਿਆ ਹੋਇਆ,
ਹਾਂ, ਅਜੇ ਤੋਪੇ ਵੀ ਨਹੀਂ ਕਰਾਏ ਗਏ।
ਤੇ ਟਾਂਕੇ ਨਹੀਂ ਕਢਾਏ।
ਹਜੇ ਟਾਂਕੇ ਤੱਕ ਵੀ ਨਹੀਂ ਕੱਟੇ ਸੀ ਤੇ ਹੁਣ ਇਹਨਾਂ ਦੇ ਪੁੱਤ ਦਾ ਐਕਸੀਡੈਂਟ ਹੋ ਗਿਆ। ਜੋ ਇਹਨਾਂ ਦਾ ਬੇਟਾ ਸੀਗਾ ਉਹ ਬੱਕਰੀਆਂ ਵਗੈਰਾ ਚਾਰਦਾ ਸੀ, ਇਹਨਾਂ ਦੇ ਬੱਕਰੀਆਂ ਕੋਈ ਦਸ ਪੰਦਰਾਂ, ਉਹ ਬੱਕਰੀਆਂ ਚਾਰ ਕੇ ਘਰ ਦਾ ਗੁਜ਼ਾਰਾ ਕਰੀ ਜਾਂਦੇ ਸੀਗੇ। ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਵੀ ਹੁਣ ਇਸ ਟਾਈਮ ਘਰ ਦੇ ਵਿੱਚ ਸਿਰਫ ਦੋ ਬਜ਼ੁਰਗ ਹੀ ਆ ਤੇ ਜਿਹੜਾ ਇਹਨਾਂ ਦਾ ਪੁੱਤ ਆ ਉਹ ਮੈਡੀਕਲ ਕਾਲਜ ਦੇ ਵਿੱਚ ਦਾਖਲ ਪਿਆ।
ਦਾਖਲ ਦਾਖਲ ਬੱਚੇ।
ਸਾਡੀ ਸਾਰੇ ਭੈਣਾਂ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਥੋੜ੍ਹੀ ਤੋਂ ਥੋੜ੍ਹੀ, ਬਹੁਤੀ ਤੋਂ ਬਹੁਤੀ ਸੇਵਾ ਪਰਿਵਾਰ ਤੱਕ ਜ਼ਰੂਰ ਪਹੁੰਚਾਓ, ਜੋ ਆਪਾਂ ਬੱਚੇ ਨੂੰ ਮਾਤਾ ਦੇ ਨੂੰ ਸਹੀ ਕਰਾ ਕੇ ਇਹਨਾਂ ਦੇ ਘਰ ਤੱਕ ਪਹੁੰਚਾ ਸਕੀਏ।
ਹੂੰ।
ਤੇ ਸਾਡੀ ਸਾਰੇ ਦਾਨੀ ਸੱਜਣਾ ਅੱਗੇ ਬੇਨਤੀ ਹੈ ਵੀ ਜਿਹੜੇ ਵੀਰ ਵੀਡੀਓ ਨੂੰ ਵੇਖ ਕੇ ਅੱਗੇ ਸ਼ੇਅਰ ਕਰਨ, ਜੋ ਇਹ ਵੀ ਇੱਕ ਬਹੁਤ ਵੱਡਾ ਦਸਵੰਧ ਆ ਵੀ ਕਿਸੇ ਦਾਨੀ ਸੱਜਣ ਤੱਕ ਵੀਡੀਓ ਪਹੁੰਚ ਹੀ ਜਾਂਦੀ ਆ। ਮਾਤਾ ਜੀ, ਕੋਈ ਸੰਗਤ ਅੱਗੇ ਹੁਣ ਕੋਈ ਕੀ ਫਰਿਆਦ ਕਰਦੇ ਤੁਸੀਂ?
ਫਰਿਆਦ ਪੁੱਤ ਅਸੀਂ ਤਾਂ ਕੁਛ ਨਹੀਂ ਕਰਦੇ। ਇਹ ਤਾਂ ਉਹ ਜਿਹੜਾ ਸੀ ਤੇਲ ਫੁੱਲ ਜਿਹੜਾ ਪਿੰਡ ਚੋਂ ਮੰਗ ਕੇ ਮੁੰਡੇ ਤੇ ਲਾਤਾ।
ਆ ਹੁਣ ਇਹੋ ਹੀ ਆ ਵੀ।
ਹੁਣ ਘੜੀ ਘੜੀ ਅਗਲਾ ਆਖ ਪੁੱਤ ਕੀ ਕਹਿੰਦਾ ਅਗਲਾ, ਘਰ ਘਰਾਂ ਵਰਗੇ ਘਰ ਏ। ਕਿਸੇ ਨੇ ਸੌ ਦਿੱਤਾ, ਕਿਸੇ ਨੇ ਪੰਜਾਹ ਦਿੱਤੇ, ਕਿਸੇ ਨੇ ਦੋ ਸੌ ਦਿੱਤਾ, ਤੇ ਇੰਨੇ ਕੁ ਕਰ ਕਰਾ ਕੇ ਅਸੀਂ ਨੱਬੇ ਹਜ਼ਾਰ ਮੁੰਡਿਆਂ ਨੇ ਲਾਤਾ ਵਿਚਾਰਿਆਂ ਨੇ ਮੁੰਡੇ ਤੇ।
ਅੱਛਾ, ਨੱਬੇ ਹਜ਼ਾਰ ਰੁਪਏ ਹੁਣ ਤੱਕ ਲੱਗ ਗਿਆ।
ਹਾਂ, ਲੱਗ ਗਿਆ ਪੁੱਤ। ਅਜੇ ਮੁੰਡੇ ਤੱਕ ਤੂੰ ਵੀ ਵੇਖ ਹੀ ਆਏ ਤੁਸੀਂ।
ਡਾਕਟਰ ਡਾਕਟਰ ਕੀ ਕਹਿੰਦੇ ਆ ਵੀ ਹੋ ਜਾਊਗਾ ਸਹੀ?
ਹਾਂ, ਹੋ ਜੂ ਤਾਂ ਸਹੀ ਆਂਦੇ, ਪੈਸਾ ਲੱਗਣਾ ਪੁੱਤ। ਹਾਂ।
ਸੰਗਤ ਜੀ, ਸਾਡੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ, ਆਪਾਂ ਮਾਤਾ ਜੀ ਦਾ ਅਕਾਊਂਟ ਨੰਬਰ ਪਾਵਾਂਗੇ। ਕੀ ਮਾਤਾ ਤੁਹਾਡਾ ਨਾਂ ਕੀ ਆ?
ਮੇਰਾ ਨਾਮ MAHINDER KAUR.
Mahinder Kaur ਦੇ ਨਾਮ ਦਾ ਖਾਤਾ ਪਾਵਾਂਗੇ ਵੀਡੀਓ ਤੇ, ਜਿਹਦੇ ਵਿੱਚ ਤੁਸੀਂ ਸਿੱਧੀ ਸੇਵਾ ਭੇਜ ਸਕਦੇ ਆ।
ਤੇ ਇੱਕ ਅਸੀਂ ਉੱਪਰ ਨੜਿਨਵੇਂ ਇੱਕ ਸਤਵੰਜਾ ਪਚਵੰਜਾ ਨੌ ਬਵੰਜਾ ਨਾਮ ਦਾ ਇੱਕ ਮੋਬਾਈਲ ਨੰਬਰ ਵੀ ਛੱਡਾਂਗੇ। ਤੁਸੀਂ ਉਸ ਮੋਬਾਈਲ 'ਤੇ ਫੋਨ ਕਰਕੇ ਵੀ ਸੇਵਾ ਕਰ ਸਕਦੇ ਹੋ, ਪਰਿਵਾਰ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਸਾਡੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਥੋੜ੍ਹੀ ਤੋਂ ਥੋੜ੍ਹੀ, ਬਹੁਤੀ ਤੋਂ ਬਹੁਤੀ ਸੇਵਾ ਜ਼ਰੂਰ ਕਰਿਆ ਜੀ।
ਬੇਨਤੀ ਬੱਚੇ ਬੇਨਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।